ਬਹੁਤ ਸਾਰੇ ਬੰਦੇ ਤਰਸਦੇ ਆ ਇਹਨਾਂ ਨੂੰ, ਦੇਸੀ ਔਲਿਆਂ ਨੂੰ। ਅੰਦਰ ਰੁਕ ਜਾਓ, ਆ ਲਓ ਆ ਲਓ ਲਓ ਜੀ, ਕਿਆ ਬਾਤਾਂ।
ਕੰਡੇ ਨਹੀਂ ਹੁੰਦੇ ਨੂੰ। ਤੁਸੀਂ ਤੋੜੋ, ਤੁਸੀਂ ਤੋੜੋ, ਮੈਂ ਲਫਾ ਲੈਣਾ।
ਮੈਂ ਤੋੜਦਾ ਤੋੜਦਾ ਤੋੜਦਾ। ਆਹ ਦੇਖ ਲਓ।
ਦੂਰਬੀਨ ਲਾਉਂਦੇ ਨੇ ਇੱਥੇ, ਉਹ ਫਿੱਟ ਕਰਦੇ ਨਾ, ਉਹ ਮਿਲਟਰੀ ਫਿੱਟ ਕਰਦੀ ਹੈ।
ਅੱਛਾ, ਲਾਉਂਦੇ ਆ ਦੂਰਬੀਨ? ਅੱਛਾ ਅੱਛਾ ਜੀ, ਅੱਛਾ, ਠੀਕ ਆ।
ਅਸੀਂ ਦੇਖਦੇ ਦਿਖੀ ਹੈ, ਅਸੀਂ ਉਹਨਾਂ ਨਾਲ ਇੱਥੇ ਬੈਠੀ ਕੇ ਦਿਖਣੀ।
ਅੱਛਾ ਅੱਛਾ ਅੱਛਾ, ਤੁਹਾਡੀ ਉਮਰ ਹੈਗੀ ਆ ਜੀ ਪਚਾਸੀ ਸਾਲ, ਤੁਸੀਂ ਹਜੇ ਵੀ ਦੌੜੇ ਭੱਜੇ ਆ ਹੈਂ ਫਿਰਦੇ।
ਹਾਂਜੀ, ਖਾਣਾ ਕੇ
ਖਾਣੇ ਕੀ ਆ ਇਹ ਦੱਸੋ?
ਖਾਣਾ ਕੇ ਰੋਟੀ ਰਾਟੀ ਖਾਈ ਦੀ ਔਰ
ਰੋਟੀ ਖਾਈ ਦੀ ਹੈ, ਰੋਟੀ
ਹੈਂ?
ਰੋਟੀ ਰਾਟੀ ਦੁੱਧ ਦੱਧ ਪੀ ਲਈਦਾ, ਹੋਰ ਕੀ ਬਸ ਆ
ਹੋਰ ਕੋਈ ਨਹੀਂ।
ਅੱਛਾ, ਤਾਂ ਫੇਰ ਇਹਦਾ ਆਲੇ ਦੁਆਲੇ ਦਾ এনवायरमेंਟ ਦਾ ਹੀ ਅਸਰ ਆ ਇੰਨਾ।
ਨਾ।
ਇੰਨਾ ਹਵਾ ਠੰਡੀ ਹਵਾ ਆਇਆ ਹੁਣ ਆਈ ਹੁਣ ਤਾਂ ਇੱਥੇ ਆ, ਅਸੀਂ ਉੱਪਰ ਜਾਣਾ ਹਾਂ, ਉੱਥੇ ਉੱਪਰ ਲੰਮੇ ਪੈ ਜਾਣਾ ਮਾਤਾ ਦੇ,
ਹਾਂਜੀ। ਹੂੰ।
ਹਾਂ, ਇਹ
ਉੱਥੇ ਠੰਡੀ ਹਵਾ ਚੱਲਦੀ।
ਅੱਛਾ, ਉੱਪਰ।
ਇਹ ਵੀ ਉੱਚੀ ਜਗ੍ਹਾ
ਹਾਂਜੀ,
ਇਹ ਅੰਬ ਕਿੰਨਾ ਪੁਰਾਣਾ ਜੀ?
ਸਾਡੀ ਹੋਸ਼ ਤੋਂ ਪਹਿਲੇ ਦਾ ਜੀ, ਮੇਰੀ ਤਰਵੰਜਾ ਸਾਲ ਉਮਰ ਹੈ।
ਓ ਬੱਲੇ ਬੱਲੇ,
ਸਾਡੀ ਹੋਸ਼ ਤੋਂ ਪੁਰਾਣੇ ਦਾ ਇਹ ਬੁੱਢੇ ਦੀ ਬੁੱਢੇ ਦੀ ਪਚਾਸੀ ਸਾਲ ਉਮਰ ਹੈ,
ਕਿੰਨੀ?
ਪਚਾਸੀ ਸਾਲ।
ਬੱਲੇ ਬੱਲੇ, ਲੱਗਦੀ ਨਹੀਂ।
ਹਾਂਜੀ, ਲਾਹੌਰ ਦੁਆਨੀ ਭਰ ਨੀਵਾਂ ਇੱਥੋਂ
ਇਹ ਨਾਲ
ਲਾਹੌਰ ਇਹ ਤੋਂ ਨੀਵਾਂ ਆ?
ਨਾ ਜੀ।
ਨੀਵਾਂ ਦੁਆਨੀ ਭਰ ਜਿੰਨੀ ਚਵਾਨੀ।
ਅੱਛਾ
ਇਹ ਦੇਸੀ
ਇਹ ਦੇਸੀ ਹੈ, ਇਹ ਕਾਲੀ ਬਸੂਟੀ ਹੁੰਦੀ ਹੈ, ਉਹ ਖਾਂਸੀ ਵਾਸਤੇ ਦੇਸੀ ਘੀਮ ਵਰਤਦੇ ਹੁੰਦੇ ਆ,
ਅੱਛਾ ਜੀ,
ਇਹ ਦੇਸੀ ਬਸੂਟੀ।
ਇਹਨੂੰ ਕਹਿੰਦੇ ਦੇਸੀ ਬਸੂਟੀ।
ਅੱਛਾ, ਇਹਨੂੰ ਵਰਤਦੇ ਹਕੀਮ?
ਇਹ ਦਿਸ਼ਾਂ ਦੇ ਵਿੱਚ, ਇਹ ਦਿਸ਼ਾਂ ਦੇ ਵਿੱਚ ਪੈਂਦੀ ਹੈ।
ਹਾਂ, ਇਹਨੂੰ ਵਰਤਦੇ ਜੀ।
ਇਹ ਕਾਲੀ ਹੈ ਕਿ ਦੂਜੀ ਹੈ? ਦੇਸੀ?
ਇਹ ਦੇਸੀ ਹੈ।
ਇਹ ਦੇਸੀ ਦੇਸੀ
ਦੇਸੀ। ਸਤਿ ਸ਼੍ਰੀ ਅਕਾਲ ਜੀ, ਕਿਹੜੇ ਪਿੰਡ ਤੋਂ ਤੁਸੀਂ ਜੀ ਇੱਥੋਂ?
ਸਤਿ ਸ੍ਰੀ ਅਕਾਲ ਜੀ। ਅਸੀਂ ਇਹ ਕੋਠੀ।
ਅੱਛਾ, ਕੋਠੀ ਆ ਜਿਹੜਾ ਪਿੱਛੇ ਲਿਖਿਆ ਇਹ ਹੈ ਨਾ ਇੱਥੇ।
ਹਾਂਜੀ, ਉਹ ਲੱਗੇ ਵਾਲੀ ਸੀ ਕੋਠੀ।
ਅੱਛਾ ਜੀ, ਅੱਛਾ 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 ਜੀ, ਅੱਛਾ ਅੱਛਾ।
ਹਾਂਜੀ ਹਾਂਜੀ,
ਬੱਕਰੀਆਂ ਚਰਾ ਰਹੇ ਆ? ਅੱਛਾ, ਚਲੋ। ਆਪਣਾ ਕੀ ਕਾਰੋਬਾਰ ਜੀ?
ਇਹ ਹੋਈ ਹੈ।
ਇਹੋ ਹੀ ਮਾੜਾ ਮੋਟਾ ਹੈ, ਫਿਰ ਤੁਰੀ ਜਾਣਾ ਘੁੰਮੀ ਘੁੰਮੀ ਕੇ, ਕਾਰੋਬਾਰ ਵੀ ਕੀ ਕਰਨਾ ਹੁਣ।
ਹਾਂ, ਮੈਂ ਜਾਣਨਾ ਸੀਗਾ ਇੱਕ, ਇੱਥੇ ਜਿੱਦਾਂ ਨਾ ਪਿਛਲੀ ਵਾਰੀ ਆਇਆ ਸੀ ਮੈਂ, ਆਹ ਜਿੱਦਾਂ ਕਾਂਗਰਸ ਘਾਹ ਆ, ਕਾਂਗਰਸ ਬੂਟੀ ਕਹਿੰਦੇ ਇਹਨੂੰ, ਕੀ ਕਹਿੰਦੇ ਤੁਸੀਂ ਆ ਜਿਹੜਾ?
ਹੂੰ ਬੂਟੀ ਹੈ, ਬੂਟੀ ਹੈ,
ਇਹ ਗਾਜਰ ਬੂਟੀ।
ਤੇ ਕੀ ਕਹਿੰਦੇ ਇਹਨੂੰ? ਇਹਨੂੰ ਗਾਜਰ ਬੂਟੀ ਕਹਿੰਦੇ ਤੁਸੀਂ?
ਗਾਜਰ ਬੂਟੀ।
ਅੱਛਾ, ਇਹਦਾ ਤੁਹਾਨੂੰ ਇੱਥੇ ਕੋਈ ਫਾਇਦਾ?
ਹਾਂਜੀ,
ਨਹੀਂ ਨਹੀਂ, ਨੁਕਸਾਨ ਹੈ ਇਹਦਾ।
ਕੋਈ ਨਹੀਂ ਫਾਇਦਾ।
ਕੀ ਪ੍ਰੋਬਲਮ ਕੀ ਹੁੰਦੀ ਇਹਦੇ ਨਾਲ?
ਇਹ ਨਾਲ ਇਹ ਜੇ ਹੱਥਾਂ ਨੂੰ ਹੱਥ ਨਾਲ ਖਿੱਚੀ ਇਹਨੂੰ ਤਾਂ ਖਾਰਸ਼ ਹੋ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ
ਹੱਥ ਸੜ ਜਾਂਦੇ ਨੇ,
ਇਹ ਘਾਹ ਨਹੀਂ ਹੋਣ ਦਿੰਦੀ,
ਹਾਂਜੀ।
ਹੱਥ ਸੜ ਜਾਂਦੇ ਨੇ।
ਅੱਛਾ ਜੀ,
ਪੱਠੇ ਨਹੀਂ ਹੋਣ ਦਿੰਦੀ ਡੰਗਰਾਂ ਨੂੰ,
ਬੜੀ ਹੈ ਜੈ ਜ਼ਹਿਰੀਲੀ ਚੀਜ਼ ਹੈ।
ਹਾਂਜੀ।
ਪੱਠੇ ਨਹੀਂ ਹੋਣ ਦਿੰਦੀ ਇਹ।
ਘਾਹ ਨਹੀਂ ਇਹਦੇ ਵਿੱਚ ਹੋਣਾ,
ਡੰਗਰ ਖਾਂਦੇ ਇਹਨੂੰ?
ਡੰਗਰ ਖਾਂਦੇ ਆ ਪਰ ਇਹਦੇ ਵਿੱਚ ਘਾਹ ਨਹੀਂ ਹੁੰਦਾ,
ਘਾਹ ਵੀ ਨਹੀਂ ਹੁੰਦਾ, ਕੱਖ ਨਹੀਂ ਹੁੰਦਾ ਇਹ।
ਇਹ 'ਚ ਨਹੀਂ ਹੁੰਦਾ ਕੁਛ ਵੀ।
ਇਹ ਮਤਲਬ ਜਿਹੜੀ ਸਾਡੀ ਪੁਰਾਣੀ ਜੜੀ ਬੂਟੀ ਹੈਗੀ ਆ, ਪ੍ਰਾਚੀਨ ਕਹਿ ਸਕਦੇ ਜਿਹਨੂੰ,
ਹਾਂਜੀ,
ਹੂੰ ਹਾਂ,
ਉਹਨੂੰ ਮਾਰਦੀ ਆ ਇਹ, ਹੈਨਾ?
ਇਹ ਮਾਰਦੀ ਹੈ।
ਇਹਦਾ ਕੋਈ ਹੱਲ ਨਹੀਂ ਕਰ ਰਿਹਾ ਇੱਥੇ ਆਲੇ ਦੁਆਲੇ ਪ੍ਰਸ਼ਾਸਨ ਕੁਛ?
ਕੋਈ ਇਹ ਪ੍ਰਬੰਧ ਹੈ ਨਹੀਂ,
ਕੋਈ ਹੱਲ ਨਹੀਂ, ਕੋਈ ਹੱਲ ਨਹੀਂ।
ਹਾਂਜੀ।
ਕੋਈ ਹੱਲ ਹੈ ਨਹੀਂ।
ਇੱਕ ਤਾਂ ਇਹ ਬਹੁਤ ਦੇਖੀ ਮੈਂ, ਇੱਕ ਤੁਹਾਡਾ ਆ ਜਿਹੜੀ ਦੂਜੀ ਜਿਹਨੂੰ ਚੁੜੈਲ ਬੂਟੀ ਕਹਿੰਦੇ ਆ,
ਹਾਂਜੀ ਹਾਂਜੀ,
ਹਾਂ, ਇਹ ਪੰਜ ਫੁੱਲੀ,
ਹੈਨਾ, ਇਹਨੂੰ ਕੀ ਕਹਿੰਦੇ ਤੁਸੀਂ?
ਪੰਜ ਬੋਲੀ, ਪੰਜ ਬੋਲੀ
ਪੰਜ ਫੁੱਲੀ।
ਇਹ ਇਹ ਬਹੁਤ ਘੇਰ ਕੇ ਰੱਖਦੀ ਆ ਜੀ।
ਬਹੁਤ ਹੈ।
ਹਾਂਜੀ ਹਾਂਜੀ, ਇਹ ਵੀ ਬੜੀ ਹੈ।
ਤੇ
ਤੁਹਾਡਾ ਇਲਾਕਾ ਕਿਹੜਾ?
ਤੁਹਾਨੂੰ ਦੋਨਾਂ ਨੂੰ ਇਹੋ ਖਾਣੇ ਦਾ ਹੈ।
ਮੈਂ ਹੈਗਾ ਜੀ ਟਾਂਡਾ ਉੜਮੁੜ ਤੋਂ।
ਅੱਛਾ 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 ਅੱਛਾ
ਟਾਂਡਾ ਉੜਮੁੜ ਟਾਂਡੇ ਤੋਂ ਜਾਜਾ,
ਹਾਂਜੀ, ਜਾਜਾ ਪਿੰਡ ਮੇਰਾ।
ਅੱਛਾ ਅੱਛਾ।
ਹਾਂਜੀ ਹਾਂਜੀ, ਜਾਜਾ ਬਾਈਪਾਸ।
ਜਾਜਾ ਬਾਈਪਾਸ।
ਹਾਂਜੀ।
ਹਾਂਜੀ।
ਇਸ ਤੋਂ ਇਲਾਵਾ ਹੋਰ ਇੱਥੇ ਕੋਈ ਜਿਹੜੀ ਬੂਟੀ ਤੁਸੀਂ ਵਰਤਦੇ ਹੋਵੋ, ਉਹ ਕਿਹੜੀ ਆ?
ਹੂੰ
ਆਪਣੇ ਵਰਤਣ ਲਈ ਕੋਈ ਵਰਤਦੇ ਹੋਵੋਗੇ ਤੁਸੀਂ?
ਇਹ ਬਸੂਟੀ ਹੈ ਦੇਸੀ, ਉਹ ਦੇਸੀ ਬਸੂਟੀ ਉਹ ਆਉਂਦੀ ਹੈ ਕੰਮੇ, ਹੋ
ਦੇਸੀ ਬਸੂਟੀ
ਅੱਛਾ,
ਹਰੇਕ ਕੰਮਾਂ ਆਉਂਦੀ ਹੈ, ਸਾਡੇ ਇੱਥੇ ਵਿਕਦੀ ਹੈ ਉਹ।
ਹੋ ਰਹੀ ਵਿਕਦੀ ਵੀ ਹੈ ਬਸੂਟੀ।
ਬਸੂਟੀ ਉਹ ਕਿੱਦਾਂ ਵਿਕਦੀ ਹੈ ਜੀ?
ਹਾਂ, ਉਹ ਹੀ ਹੈ, ਉਹ ਵੀਹ ਰੁਪਏ ਕਿੱਲੋ ਦੀ ਕੁੱਟੀ ਕੇ ਸੁਕਾਈ ਕੇ ਇਹ ਬੂਟੀ ਹੈ, ਹੁਸ਼ਿਆਰਪੁਰ ਮੰਡੀ ਨੂੰ ਜਾਂਦੀ ਹੈ।
ਉਹ ਦੇਸੀ ਕੁਝ ਕੁਤਰੀ ਕੇ ਕੁਤਰੀ ਕੇ ਸੁਕਾਈ ਕੇ ਸਿੱਧੀ ਹੁਸ਼ਿਆਰਪੁਰ ਜਾਂਦੀ ਹੈ ਉਹ।
ਅੱਛਾ, ਜਾਂਦੀ ਆ।
ਹਾਂਜੀ
ਮਤਲਬ ਰੋਜ਼ਗਾਰ ਦਾ ਥੋੜ੍ਹਾ ਜਿਹਾ ਸਾਧਨ ਹੈਗਾ ਇਹਦਾ ਹੈ।
ਹਾਂ, ਇਹ ਹੈ, ਇਹ ਦੇਸੀ ਬਸੂਟੀ,
ਇਹ ਇਹ ਹੈ, ਇਹ ਦੇਸੀ ਹੈ।
ਅੱਛਾ ਜੀ।
ਇਹ ਕਾਲੀ ਬਸੂਟੀ ਹੁੰਦੀ ਹੈ, ਉਹ ਖਾਂਸੀ ਵਾਸਤੇ ਦੇਸੀ ਘੀ ਵਰਤਦੇ ਹੁੰਦੇ ਆ।
ਇਹ ਦੇਸੀ ਬਸੂਟੀ।
ਇਹਨੂੰ ਕਹਿੰਦੇ ਦੇਸੀ ਬਸੂਟੀ।
ਅੱਛਾ, ਇਹਨੂੰ ਵਰਤਦੇ ਹਕੀਮ?
ਇਹ ਦਿਸ਼ਾਂ ਦੇ ਵਿੱਚ, ਇਹ ਦਿਸ਼ਾਂ ਦੇ ਵਿੱਚ ਪੈਂਦੀ ਹੈ।
ਹਾਂ, ਇਹਨੂੰ ਵਰਤਦੇ ਜੀ।
ਇਹ ਕਾਲੀ ਹੈ ਕਿ ਦੂਜੀ ਹੈ? ਦੇਸੀ?
ਇਹ ਦੇਸੀ ਹੈ,
ਇਹ ਦੇਸੀ, ਦੇਸੀ ਕਾਲੀ
ਦੇਸੀ ਕਾਲੀ ਹੋ ਰਿਹਾ।
ਕਾਲੀ ਹੋ ਰਿਹਾ
ਹੋਰ ਹੈ।
ਕਾਲੀ ਹੈਗੀ ਇੱਥੇ
ਇੱਥੇ ਆਉਣੀ ਲੱਗ ਗਿਆ, ਉਹ ਕੁਝ ਉੱਪਰ ਹੋਣੀ ਹੈ।
ਲੱਗ ਗਿਆ।
ਪਹਾੜਾਂ ਦੇ ਅੰਦਰ?
ਹਾਂਜੀ, ਕੋਈ ਝਾੜ ਹੁੰਦਾ ਉਹ।
ਅੱਛਾ, ਤੇ ਇਹ ਵਿਕਦੀ ਆ ਤੁਸੀਂ ਕਹਿੰਦੇ ਵੀਹ ਰੁਪਏ ਕਿੱਲੋ?
ਇਹ ਵੀਹ ਵੀਹ ਰੁਪਏ ਕਿੱਲੋ ਜਾਂਦੀ ਹੈ।
ਆਹ
ਇਹਦਾ ਕਰਦੇ ਕੀ ਆ?
ਇਹ ਦਿਸ਼- ਨਿਸ਼ਾਨੇ ਦਾ ਕੰਮ ਹੁੰਦੀ ਹੈ, ਜਿਹੜਾ ਬੱਚਿਆਂ ਨੂੰ ਨਿਸ਼ਾਨਾ ਦਿੰਦੇ ਨੇ
ਹਾਂਜੀ ਹਾਂਜੀ ਹਾਂਜੀ।
ਉਹਦੇ 'ਚ ਪਾਉਂਦੀ ਹੈ।
ਉਹਨਾਂ ਵਾਸਤੇ।
ਅੱਛਾ, ਉਹਦੇ 'ਚ ਪੈਂਦੀ ਆ
ਹਾਂਜੀ, ਇਹ ਤਾਂ ਗਲੋ
ਇਹ ਜੋ ਜਾਂਦੀ ਹੈ ਕੁਤਰ ਕੇ ਕੁਤਰ ਕੇ ਗਲੋ,
ਇਹ ਤੇ। ਅੱਛਾ, ਗਲੋ। ਹਾਂਜੀ।
ਗਲੋ ਵੀ ਨਾਲ
ਅੱਛਾ ਜੀ।
ਇੱਕ ਗਲੋ ਹੁੰਦੀ ਹੈ,
ਗਲੋ ਗਲੋ ਹੁੰਦੀ ਹੈ, ਜਿਹਨੂੰ ਖਬਰ ਹੁੰਦੀ ਹੈ ਖੈਰਾਂ ਖੁਰਾਂ ਉੱਪਰ, ਉਹ ਲੰਮੀ ਜਿਹੀ ਬੇਲ
ਹਾਂਜੀ ਹਾਂਜੀ।
ਬੇਲ ਹੁੰਦੀ।
ਨਹੀਂ ਨਹੀਂ, ਹੈਗੀ ਸਾਡੇ ਘਰ ਲੱਗੀ ਬਹੁਤ ਆ,
ਆ ਲੈ। ਹਾਂ ਬਸ
ਹੂੰ
ਉਹ ਮੁੱਕਦੀ ਨਹੀਂ। ਇੱਕ ਵਾਰੀ ਇੱਕ ਵਾਰੀ ਘਰੇ ਆ ਗਈ,
ਬਸ ਬਸ ਇੱਕ ਵਾਰੀ ਆਈ ਬਣੀ ਗਈ।
ਹਾਂ ਬਸ ਮੇਰੀ ਉਹ ਨਹੀਂ ਮੁੱਕਦੀ, ਉਹ ਚਲੀ ਰਹਿੰਦੀ ਹੈ,
ਮੈਂ ਕਿਹਾ ਉਹ ਪੱਟ ਪੱਟ ਕੇ ਜਿੱਥੇ ਮਰਜ਼ੀ ਸਿੱਟ ਦੇ ਉੱਥੇ ਹੋ ਜਾਂਦੀ ਆ।
ਹੋਈ ਜਾਂਦੀ ਹੋਈ ਜਾਂਦੀ ਬਸ ਉਹ ਗਲੋ
ਹਾਂ, ਉਹ ਉੱਥੇ ਹੋ ਜਾਣੀ ਹੈ।
ਹਾਂ, ਪਤਾ ਨਹੀਂ ਸ਼ਾਇਦ ਇਹਨੂੰ ਹੀ ਅਮਰ ਬੇਲ ਵੀ ਕਹਿ ਦਿੰਦੇ ਖਰੇ, ਹਨਾ?
ਹੂੰ ਬਸ ਬਸ।
ਹਾਂ, ਤੇ ਇੱਕ ਮੈਂ ਹੋਰ ਚੀਜ਼ ਪੁੱਛਣੀ ਸੀ।
ਜੀ।
ਆਹ ਸਾਹਮਣੇ ਜਿਹਨੂੰ ਬੂਰ ਜਿਹਾ ਪਿਆ ਨਾ, ਆਹ ਦੇਖੋ, ਆਹ ਜਿਹਾ ਵੱਡੇ ਵੱਡੇ ਪੱਤੇ ਨੂੰ, ਆਹ ਚਿੱਟਾ ਚਿੱਟਾ ਬੂਰ ਹੈ।
ਇਹ ਸਾਗਵਾਨ, ਸਾਗਵਾਨ, ਇਹ ਸਾਗਵਾਨ ਜੰਗਲਾਤ ਮਹਿਕਮੇ ਨੇ
ਸਾਗਵਾਨ ਰੁੱਖ ਇਹ ਜੰਗਲਾਤ ਵਾਲਿਆਂ ਲਾਏ,
ਅੱਛਾ ਅੱਛਾ, ਇਹ
ਲਾਏ ਆ।
ਇਹ ਜੰਗਲਾਤ ਮਹਿਕਮੇ
ਇਹ ਸਾਗਵਾਨ ਹੈ।
ਸਾਗਵਾਨ ਆ। ਅੱਛਾ, ਠੀਕ ਆ ਠੀਕ ਆ ਠੀਕ ਆ। ਤਾਈਓ ਮੈਂ ਨਾ ਪਿਛਲੀ ਵਾਰੀ ਬਹੁਤ ਦੇਖੇ ਰਸਤੇ ਦੇ ਵਿੱਚ।
ਹੂੰ ਇਹ ਸਾਗਵਾਨ ਲਾਇਆ, ਜੰਗਲਾਤ ਨੇ ਲਵਾਇਆ।
ਅੱਛਾ ਅੱਛਾ ਅੱਛਾ। ਤੇ ਇੱਕ ਹੋਰ ਦੱਸਿਓ, ਆਹ ਜਿਹੜਾ ਤੁਹਾਡਾ ਆਹ ਆ ਬਾਂਸ ਆ, ਇਹ ਬਾਂਸ ਨੂੰ ਜਿੱਦਾਂ ਫੁੱਲ ਪੈ ਗਿਆ ਜੀ, ਆ ਦੇਖੋ, ਹੈ ਨਾ?
ਬਾਂਸ ਹੈ। ਹਾਂਜੀ,
ਇਹ ਇਹ ਹੈਗਾ ਜੀ,
ਹੁਣ ਕੀ ਮਤਲਬ ਆ ਫੁੱਲ ਪੈਦਾ ਇਹਦਾ? ਮੈਂ ਸੁਣਿਆ ਸੀ ਫੁੱਲ ਪੈ ਤੇ ਕੁਝ ਇਦਾਂ ਹੁੰਦਾ ਵੀ
ਪੱਕੀ ਜਾਂਦਾ ਹੈ,
ਇਹ ਪੱਕੀ ਜਾਂਦਾ ਨਾ, ਇਹ
ਹੈ,
ਪੱਕੀ ਜਾਂਦਾ, ਸੁੱਕ ਜਾਂਦਾ ਹੈ,
ਪੱਕ ਗਿਆ, ਇਹ ਸੁੱਕਾ,
ਇਹਦਾ ਮਤਲਬ ਪੱਕ ਗਿਆ, ਹੁਣ ਖਤਮ ਹੋ ਗਿਆ?
ਖਤਮ ਹੋ ਜਾਣਾ ਹੈ।
ਇਹ ਖਤਮ ਹੋ ਜਾਣਾ ਮੁੰਡ ਮੁੰਡਾ ਤੋਂ ਖਤਮ ਹੋ ਜਾਣਾ।
ਇਹ ਝਾੜ ਖਤਮ ਹੋ ਜਾਣਾ, ਸੁੱਕ ਜਾਣਾ,
ਥੱਲੇ ਪੈਰਾਂ 'ਚੋਂ ਸੁੱਕਦਾ ਜਾਣਾ,
ਸੁੱਕ ਜਾਣਾ ਹੈ।
ਨਹੀਂ, ਥੱਲੇ ਖਤਮ ਹੋ ਜਾਣਾ ਇਹਨੇ।
ਹਾਂਜੀ,
ਥੱਲੇ ਖਤਮ ਹੋ ਜਾਣਾ।
ਮੈਂ ਇਦਾਂ ਇਹੀ ਗੱਲ ਸੁਣੀ ਸੀਗੀ ਕਿ ਵੀ ਕਹਿੰਦੇ ਸੀਗੇ ਜਦੋਂ ਇਹਨੂੰ ਫੁੱਲ ਪੈ ਜਾਂਦਾ ਨਾ, ਬੀ ਪੈ ਜਾਂਦਾ ਜਿੱਦਾਂ, ਤੇ ਇਹ ਇਹ ਕਿਤੇ ਸੌ ਸਾਲਾਂ 'ਚ ਕਿਤੇ ਇੱਕ ਵਾਰੀ ਹੁੰਦਾ ਇਦਾਂ
ਹੂੰ ਹਾਂ, ਇਹ ਸੁੱਕਣਾ ਸ਼ੁਰੂ ਹੋ ਜਾਣਾ।
ਹਾਂ, ਕੋਈ ਕੋਈ ਝਾੜ ਸੁੱਕਦਾ,
ਇਹ ਮਤੇ ਚਿਰ ਬਾਅਦ ਹੁੰਦਾ, ਕੋਈ ਝਾੜ ਸੁੱਕਦਾ ਹੈ।
ਆ? ਕੋਈ ਕੋਈ। ਹਾਂਜੀ।
ਇਹ ਕੋਈ ਸੁੱਕਣਾ, ਇਹ ਕੋਈ ਕਿਸੇ ਨੂੰ ਹੀ ਆਣੇ ਆ।
ਕੋਈ ਇਹ ਹੁਣ ਕੋਈ ਇਹ ਹੈ ਨਾ ਥੱਲੇ ਝਾੜ ਹਨ ਸਾਰੇ ਹਰੇ ਨੇ, ਇਹ ਹੀ ਸੁੱਕੇ ਆ।
ਅੱਛਾ ਅੱਛਾ
ਇਹ ਹੈ ਕੰਡਿਆਂ ਵਾਲਾ ਬਾਂਸ।
ਅੱਛਾ।
ਇਹ ਦੇਹਰਾਦੂਨ ਹੈ, ਦੇਹਰਾਦੂਨੀ ਹੈ, ਇਹ ਦੇਹਰਾਦੂਨੀ ਵੀ ਹੈ।
ਹਾਂਜੀ, ਅੱਛਾ, ਠੀਕ ਆ ਠੀਕ ਆ। ਤੇ ਇਹਦੀ ਖੇਤੀ ਨਹੀਂ ਹੁੰਦੀ ਇੱਥੇ ਬਾਂਸ ਦੀ?
ਬਾਂਸ ਦੀ ਹੁੰਦੀ ਹੈ, ਨਰਸਰੀ ਵਾਲੇ ਬੰਦੇ ਆ।
ਤੇ ਬਾਂਸ ਤਾਂ ਅੱਛਾ ਜੀ। ਤੁਸੀਂ ਤੁਸੀਂ ਜਿੱਦਾਂ ਤੁਹਾਡੀਆਂ ਜ਼ਮੀਨਾਂ ਹੈਗੀਆਂ?
ਹਾਂ, ਅਸੀਂ ਲਵਾਈਦਾ ਹੈ।
ਹਾਂ,
ਅੱਛਾ, ਤੇ ਇੱਧਰ ਇਸ ਜਗ੍ਹਾ ਤੇ ਜ਼ਮੀਨਾਂ ਦਾ ਰੇਟ ਕੀ ਆ ਉੱਦਾਂ?
ਰੇਟ ਰੂਟ ਰੇਟ ਸੜਕਾਂ ਕੰਢੇ ਰੇਟ ਹੈ
ਰੇਟ ਬੜਾ, ਰੇਟ ਬੜੇ ਸੜਕਾਂ ਕੰਢੇ ਆ, ਸੜਕਾਂ ਕੰਢੇ।
ਫਿਰ ਵੀ ਅੰਦਾਜ਼ਾ ਦੱਸੋ, ਮੇਰੇ ਨਾ ਜਿੱਦਾਂ ਦਰਸ਼ਕ ਦੇਖਦੇ ਮੇਰਾ ਚੈਨਲ, ਉਹ ਪੁੱਛਦੇ ਰਹਿੰਦੇ ਆ, ਅੰਦਾਜ਼ਾ ਦੱਸ ਦਿਓ। ਪੱਕਾ ਤਾਂ ਚਲੋ ਮੈਂ ਮੰਨ ਸਕਦਾ ਵੀ ਪੱਕਾ ਨਹੀਂ ਪਤਾ ਹੁੰਦਾ, ਕੋਈ ਰੇਟ ਫੇ ਫਿਕਸ ਨਹੀਂ ਹੁੰਦੇ, ਇਹਨਾਂ ਤਾਂ ਪਤਾ ਹੀ ਆ।
ਤੀਹ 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 ਚਾਲੀ ਹਜ਼ਾਰ ਰੁਪਈਆ ਇੱਧਰ ਮਰਲਾ ਹੈ
ਇਹ ਇਸ ਰੋਡ ਦੇ ਰੋਡ ਤੇ ਤੀਹ ਚਾਲੀ ਹਜ਼ਾਰ ਰੁਪਏ ਮਰਲਾ।
ਇਹ ਰੋਡ 'ਤੇ।
ਹਾਂ,
ਤੇ ਥੋੜਾ ਜਿਹਾ ਅੰਦਰ ਚਲ ਜਾਓ ਜਿੱਥੇ ਰਸਤਾ ਘੱਟ ਆ, ਜਿੱਦਾਂ ਸਹੀ ਰਸਤਾ ਨਹੀਂ।
ਜਿੱਥੇ ਰਸਤਾ ਘੱਟ ਹੈ ਉੱਥੇ ਘੱਟ ਰੇਟ ਹੈ।
ਅੱਛਾ ਜੀ, ਅੱਛਾ, ਠੀਕ ਆ
ਲੈ ਕਰ
ਠੀਕ ਆ। ਤੇ ਰੋਜ਼ਗਾਰ ਦਾ ਸਾਧਨ ਕੀ ਆ? ਜਿੱਦਾਂ ਹੁਣ ਤੁਸੀਂ ਆਹ ਆਪਾਂ ਬੱਕਰੀਆਂ ਆ, ਹੈ ਨਹੀਂ?
ਉਹ ਇੱਦਾਂ ਹੀ ਹੈ ਜੀ। ਹਾਂਜੀ
ਉਹ ਚਲੋ ਇੱਕ ਤਾਂ ਜਿੱਦਾਂ ਬਸੂਟੀ ਤੁਸੀਂ ਦੱਸਿਆ ਹੈ ਨਾ, ਇਹ ਵੇਚਦੇ ਆ, ਚਲੋ ਮੈਂ ਨਹੀਂ ਕਹਿੰਦਾ ਵੀ।
ਹਾਂਜੀ। ਇਹ ਸਾਲ 'ਚ ਇੱਕ ਵਾਰੀ ਵਿਕਣੀ ਹੈ ਇਹ, ਜਿੱਦਾਂ
ਅੱਛਾ ਅੱਛਾ ਅੱਛਾ
ਗਰਮੀਆਂ 'ਚ ਵਿਕਦੀ ਹੈ,
ਗਰਮੀਆਂ 'ਚ ਇਹ
ਅੱਛਾ,
ਗਰਮੀਆਂ 'ਚ ਸੁੱਕਦੀ ਹੈ, ਗਰਮੀਆਂ 'ਚ ਹੀ ਵਿਕਣੀ ਹੈ,
ਸਾਲ 'ਚ ਇੱਕ ਵਾਰੀ।
ਹਾਂ ਤੇ ਅੱਛਾ
ਲੈ ਤੁਸੀਂ ਕਹਿੰਦੇ ਹੀ ਆ।
ਗਰਮੀਆਂ 'ਚ ਹੀ ਵਿਕਣੀ ਹੈ।
ਅੱਛਾ ਜੀ, ਅੱਛਾ,
ਫਿਰ ਵਰਖਾ ਪਾਉਣੀ ਸ਼ੁਰੂ ਹੋਈ ਗਈ ਤੇ ਬਸ ਫਿਰ ਕੰਮ ਬੰਦ ਹੋਈ ਗਿਆ।
ਹਾਂਜੀ।
ਹਾਂ
ਇੰਨਾ ਹੀ
ਤੇ ਉੱਦਾਂ ਜਿਹੜੇ ਜਿਹੜੇ ਬੱਚੇ ਆ ਇੱਥੇ ਅੱਜ ਪੜ੍ਹਦੇ ਆ ਸਾਰਾ, ਇਹਦਾ ਮਤਲਬ ਉਹ ਇੱਥੇ ਪੜ੍ਹ ਕੇ ਫਿਰ ਬਾਹਰ ਨਿਕਲ ਜਾਂਦੇ ਕਿਤੇ ਨਾ ਕਿਤੇ, ਹੈਂ?
ਹਾਂਜੀ
ਆ।
ਹਾਂਜੀ।
ਬਾਹਰ ਚਲੀਏ, ਬਾ ਕੋਈ ਬਾਹਰਲੇ ਮੁਲਕ ਚਲੀਏ, ਕੋਈ ਕੁਝ ਚਲੀਏ, ਹੈ ਨਾ।
ਹਾਂ, ਤੇ ਕੁਛ ਕੁ ਮੈਂ ਸੁਣਿਆ ਜੀ ਫੌਜੀ ਜਿੱਦਾਂ ਆਰਮੀ ਉਰਮੀ ਚ ਵੀ ਹੈਗੇ ਆ।
ਕਿ ਕੋਈ ਫੌਜ 'ਚ ਹੋ ਗਿਆ ਜਾਂ ਆਰਮੀ ਉਰਮੀ 'ਚ ਹੋਈ ਗਿਆ,
ਆ ਆ
ਹਾਂ
ਉਹ ਕਿਸਮਤ ਹੀ ਹੈ।
ਆ ਕੋਈ ਹੋਈ ਆ ਭਰਤੀ
ਹਾਂ।
ਹੂੰ।
ਭੁਰਤੀ।
ਸਰਕਾਰਾਂ ਕੁਛ ਨਹੀਂ ਕਰ ਰਹੀਆਂ ਇੱਥੇ ਕਿ ਕੋਈ ਰੋਜ਼ਗਾਰ ਮਿਲੇ ਕਿਸੇ, ਹੈਂ?
ਕੁਛ ਨਹੀਂ ਕਰਦੀ ਕੋਈ, ਕੋਈ ਨਹੀਂ ਕਰਦੀ, ਕੋਈ ਨਹੀਂ, ਕੋਈ ਕੁਛ ਨਹੀਂ ਕਰਦੀ।
ਇਹ ਆਪਣਾ ਜਿਹੜਾ ਇਲਾਕਾ, ਇਹਨੂੰ ਕੰਢੀ ਦਾ ਇਲਾਕਾ ਕਹਿੰਦੇ ਜੀ, ਹੈ ਨਾ?
ਕੰਢੀ ਇਲਾਕਾ ਇਹ ਕੰਢੀ ਦਾ।
ਕੰਢੀ ਕੰਢੀ
ਤੇ ਪਾਣੀ ਦਾ ਲੈਵਲ ਕਿੰਨਾ ਆ ਇੱਥੇ?
ਪਾਣੀ ਦਾ ਲੈਵਲ ਸੌ ਫੁੱਟ ਤੇ ਹੈ ਜੀ
ਸੌ ਫੁੱਟ ਤੇ, ਹੈਂ?
ਡੂੰਘਾ।
ਡੂੰਘਾਈ।
ਠੀਕ ਆ। ਕੋਈ ਫੈਕਟਰੀ ਹੋਵੇ ਉਰੇ ਲੱਗੀ ਹੋ?
ਹਾਂ, ਕੋਈ ਫੈਕਟਰੀ ਫੂਕਟਰੀ ਹੈ ਨਹੀਂ ਇੱਥੇ।
ਫੈਕਟਰੀ ਇੱਧਰ ਹੈ ਨਹੀਂ।
ਉਹ ਪਰੇ ਹੁਸ਼ਿਆਰਪੁਰ ਜਾ ਗਿਆ ਪਲਾਈਵੁੱਡ ਵਾਲੀ ਫੈਕਟਰੀ,
ਜਾਂ ਹੁਸ਼ਿਆਰਪੁਰ,
ਹਾਂ ਹਾਂ, ਉਹ ਹੈ ਉੱਧਰ
ਹੈਂ?
ਜਾਂ ਹੁਸ਼ਿਆਰਪੁਰ ਦਾ ਜਾਂ ਤਲਵਾੜਾ ਟੈਰਸ 'ਚ।
ਫੈਕਟਰੀ ਫੂਕਟਰੀ ਟੈਰਸ ਉਧਰ ਰੱਖਣੇ ਫੈਕਟਰੀ।
ਟੈਰਸ ਤਾਂ ਫਿਰ ਤੁਹਾਡਾ ਪੈ ਹੀ ਹਿਮਾਚਲ ਜਾਂਦਾ ਜੀ ਉਹ
ਉਹ ਹਿਮਾਚਲ ਹੈ,
ਉਹ ਹਿਮਾਚਲ 'ਚ ਪੰਜਾਬ ਦੇ ਬੰਦੇ ਨੂੰ ਘੱਟ ਰੱਖਦੇ ਨੇ।
ਪੰਜਾਬ, ਉਹ ਤਾਂ ਫਿਰ ਇਦਾਂ ਹੀ ਆ ਜੀ।
ਉਹ ਪੰਜਾਬ ਦੇ ਰੱਖਦੇ, ਉਹ ਰੱਖਦੇ ਹਿਮਾਚਲ ਦੇ ਬੰਦੇ ਨੂੰ।
ਹਾਂ, ਕਹਿੰਦੇ ਹਿਮਾਚਲ 'ਚ ਇੱਧਰ ਨਾਲੋਂ ਜ਼ਿਆਦਾ ਸਹੂਲਤਾਂ ਵਧੀਆ ਆ, ਹੈਂ?
ਹਾਂਜੀ ਹਾਂਜੀ, ਜ਼ਿਆਦਾ ਸਹੂਲਤਾਂ
ਨਹੀਂ, ਹਿਮਾਚਲ ਤੋਂ ਜ਼ਿਆਦਾ ਨੇ।
ਹੈ ਨਾ?
ਪੰਜਾਬ ਦਾ ਬੰਦਾ ਨਹੀਂ ਨਾ ਰੱਖਦੇ ਉੱਧਰ
ਉਹ ਹਰੇਕ ਆਦਮੀ ਉਹ ਸਹੂਲਤ ਹੈ, ਫੌਜੀ ਹੈ ਉਹਨੂੰ ਵੀ ਸਹੂਲਤ ਹੈ, ਪ੍ਰਾਈਵੇਟ ਵਾਲਾ ਉਹਨੂੰ ਵੀ ਸਹੂਲਤ ਹੈ।
ਹੂੰ। ਤੇ ਜਦੋਂ ਵੋਟਾਂ ਮੰਗਣ ਆਉਂਦੇ ਇੱਥੇ, ਉਹਨੂੰ ਉਹ ਕੀ ਕਹਿੰਦੇ ਫੇਰ?
ਉਸ ਵੇਲੇ ਦਾ।
ਉਸ ਵੇਲੇ ਤਾਂ ਲਾ ਦਿੰਦੇ ਟਾਹ ਟਪਾਏ ਵੀ ਅਸੀਂ ਇਹ ਕਰਾਂਗੇ ਉਹ ਕਰਾਂਗੇ, ਕਰਨਾ ਕੁਰਨਾ ਹੈ ਹੀ ਨਹੀਂ ਕੋਈ ਨਾ ਵੀ ਕੱਖ ਵੀ। ਵੋਟ ਲਈ ਚੱਲ ਗਿਆ ਗੋਚਾ ਕੰਮ।
ਉਹ ਇਹ ਤਾਂ ਮਾੜੀ ਗੱਲ ਆ, ਬੜਾ ਇਹ ਇੱਕ ਬੜਾ ਦੁੱਖ ਹੁੰਦਾ। ਸਾਡਾ ਇਲਾਕਾ ਇਹ ਬਹੁਤ ਸੋਹਣਾ ਆ, ਕੁਛ ਕੁ ਪਹਾੜ ਸਾਡੇ ਕੋਲ ਆਏ ਜਿਹੜੇ ਪੰਜਾਬ ਦੇ ਹਿੱਸੇ।
ਸਾਡਾ ਇਹ ਆ ਆ ਅੰਬ ਹੈ ਨਾ ਉੱਪਰ,
ਕਿੱਥੇ ਅੰਬ ਆ?
ਇਹ ਹੀ ਉੱਪਰ ਉੱਚੀ ਹੈ।
ਇਹ ਉੱਪਰ, ਇਹ ਉੱਪਰ ਅੰਬ ਹੈ।
ਅੱਛਾ,
ਇਹ ਲਾਹੌਰ, ਲਾਹੌਰ ਤੋਂ ਦੁਆਨੀ ਭਰ, ਲਾਹੌਰ ਦੁਆਨੀ ਭਰ ਨੀਵਾਂ, ਇੱਥੋਂ
ਇਹ ਤੁਹਾਡੇ ਦਸੂਏ ਟਾਂਡੇ ਜਾਂਦਾ ਇਹ ਨਾਲ
ਲਾਹੌਰ ਇਹ ਤੋਂ ਨੀਵਾਂ ਆ?
ਨਾ ਜੀ,
ਨੀਵਾਂ ਦੁਆਨੀ ਭਰ ਜਿੰਨੀ ਚਵਾਨੀ ਹੁੰਦੀ ਹੈ।
ਅੱਛਾ, ਤੇ ਅੰਬ ਅੰਬ ਕਿੱਥੇ ਆ? ਮੈਨੂੰ ਤਾਂ ਅੰਬ ਦੇਖ
ਇਹ ਹੈ ਉੱਪਰ ਉੱਪਰ ਯਾਰ ਇਹ ਜਿਹੜਾ।
ਆ ਦੇਖੋ, ਆ ਇੱਧਰ
ਨਹੀਂ, ਅੰਬ ਜਾ ਹੋ ਜਾਂਦਾ ਉੱਪਰ।
ਆਹੋ,
ਇੱਧਰ ਆ ਜਾਓ। ਹਾਂ,
ਇਹ ਮੈਂ ਗੱਲ ਸੁਣੀ ਹੀ ਪਰ ਮੈਨੂੰ ਲੱਭਾ ਨਹੀਂ ਸੀ ਇਹ ਪਿਛਲੀ ਵਾਰੀ।
ਇਹ ਇੱਧਰ ਹੈ ਉਹ ਅੰਬ, ਉੱਪਰ ਇੱਥੋਂ ਰਸਤਾ ਬਣਾਇਆ ਸੀ ਉੱਪਰ ਨੂੰ।
ਜਿਹੜੇ ਥੱਲੇ ਆਉਂਦੇ ਆ ਤੁਹਾਡੇ ਬੰਦੇ,
ਜਾ ਹੋ ਜੋ ਹੈ।
ਸਾਡੇ ਤੋਂ ਜਲੰਧਰੋਂ ਲੋਕੀ ਬਹੁਤ ਸ਼ਾਮ ਨੂੰ ਆਉਂਦੇ ਨੇ, ਸ਼ਾਮ ਨੂੰ
ਥੱਲੇ ਜਿਹੜੇ ਬੰਦੇ ਆਉਂਦੇ ਨਾ, ਉਹ ਸਾਨੂੰ ਪੁੱਛਦੇ ਨਹੀਂ ਤੇ ਇਹਨੂੰ ਰਾਹ ਕਿੱਧਰ ਹੈ ਜਾਣੇ ਨੂੰ।
ਅੱਛਾ,
ਸ਼ਾਮ ਦੇ ਟਾਈਮ ਇੱਥੋਂ ਦੇਖਣ ਦਾ ਨਜ਼ਾਰਾ ਹੁੰਦਾ।
ਆਹਾਂ,
ਸ਼ਾਮ ਦੇ ਟਾਈਮ ਤਾਂ ਇੱਥੇ ਰੌਣਕ ਹੁੰਦੀ ਹੈ, ਥੱਲੇ ਬੰਦੇ ਹੁੰਦੇ ਦੂਏ ਤੋਂ।
ਕਿੱਥੇ ਕਹਿੰਦੇ ਤੁਸੀਂ?
ਇਹ ਹੈ
ਨਹੀਂ, ਅੰਦਰ ਜਾ ਹੋ ਜੋ।
ਉਹ ਤਾਂ ਲੈ ਲੈ ਜਾ ਯਾਰ ਉੱਪਰ ਇਹਨੂੰ ਇਹਨੂੰ ਬੱਕਰੀਆਂ ਨਾ ਮੁੜ ਜੀ।
ਲੈ ਚੱਲ ਬੜੋ ਵਿੱਚ।
ਚੱਲ ਚੱਲ ਇਹਨੂੰ।
ਆ ਕੀ ਲੱਗਾ ਆ? ਅਮਲਦਾਸ ਆ?
ਇਹ ਨਹੀਂ, ਇਹ ਕਨਿਆਰ ਹੁੰਦਾ ਹੈ, ਇਹ ਫਲੀ ਹੁੰਦੀ ਹੈ, ਇਹ ਵੀ ਦਵਾਈ ਦੇ ਕੰਮ ਆਉਂਦੀ ਹੈ।
ਆ ਇਹਨੂੰ ਫੁੱਲ ਪੈਂਦੇ ਵਧੀਆ।
ਹੂੰ, ਵਧੀਆ ਫੁੱਲ।
ਇਹਨੂੰ ਤਾਂ ਅਮਲਦਾਸ ਕਹਿੰਦੇ ਖਰੇ।
ਆਹੋ ਆਹੋ, ਗੁਰਕੰਦ ਆਈ ਕਨਿਆਰ ਲਾਉਂਦੇ ਇਹਨੂੰ,
ਤੁਸੀਂ ਕੀ ਕਹਿੰਦੇ ਆ?
ਕਿੰਨੀ ਆਹਰ ਗਿਆ ਨਹੀਂ।
ਕਨਿਹਾਰ।
ਕਨਿਆਰ।
ਅੱਛਾ
ਹੂੰ, ਇਹ ਹੈ ਰਸਤਾ
ਅੱਛਾ, ਇਹ ਅੰਬ ਬਾਰੇ ਗੱਲ ਸੁਣੀ ਹੀ ਵੀ ਕਿੰਨਾ ਲਾਹੌਰ ਕਿੰਨਾ ਨੀਵਾਂ ਕਹਿੰਦੇ ਇਹ ਤੋਂ?
ਦਵਾਨੀ ਵਾਲ।
ਦੁਆਨੀ ਭਰ।
ਹੂੰ,
ਇਹ ਤੁਹਾਡੇ ਬਜ਼ੁਰਗ ਦੱਸਦੇ ਹੁੰਦੇ ਸੀ?
ਇਹ ਬਜ਼ੁਰਗ ਹੈ, ਆਰਮੀ ਆਂਦੀ ਹੈ ਇੱਥੇ,
ਆਰਮੀ ਕੱਲ੍ਹ ਹੀ ਆਉਂਦੀ ਆ?
ਆਰਮੀ ਆਂਦੀ ਹੈ ਇੱਥੇ, ਬੈਰਲ ਫਿੱਟ ਕਰੀ ਜਾਂਦੇ ਨੇ, ਬੈਰਲ ਫਿੱਟ ਕਰਨ।
ਹਾਂਜੀ। ਅੱਛਾ,
ਇਹ ਸਰਕਾਰ ਦੇ ਸਰਕਾਰੀ ਦੂਏ ਤੇ ਨਾ, ਇਹ ਸਰਕਾਰੀ ਅਦਾਰੇ ਵਿੱਚ ਕਰਦੇ ਆ ਨਾ, ਜ਼ਮੀਨਾਂ ਸਾਡੀਆਂ ਹੀ ਨੇ, ਅੰਬ ਸਾਡੇ ਆਹੀ ਵੇਚੀ ਦੇ ਨੇ, ਪਰ ਇਹ ਅਸੀਂ ਵਧਾ ਨਹੀਂ ਸਕਦੇ,
ਹਾਂਜੀ। ਅੱਛਾ ਜੀ, ਅੱਛਾ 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 ਅੱਛਾ।
ਇਹ ਸਰਕਾਰੀ ਦੇ ਦਾਅਵੇ 'ਚ।
ਇਹ ਗੱਲ ਮੈਂ ਸੁਣੀ ਹੀ ਪਿਛਲੇ ਸਾਲ, ਪਰ ਮੈਨੂੰ ਇਹ ਅੰਬ ਲੱਭਾ ਨਹੀਂ। ਕਹਿੰਦੇ ਇੱਕ ਦਰਖਤ ਆ ਉੱਥੇ ਜਿੱਥੋਂ ਇਹਨਾਂ ਦੱਸਿਆ ਵੀ ਲਾਹੌਰ ਦੀ ਦਾ।
ਲਾਹੌਰ ਸਾਰਾ
ਆਹੋ, ਪਰ ਹਾਂ ਗੱਲ ਤੁਹਾਡੇ ਤੋਂ ਪਤਾ ਲੱਗੀ।
ਲਾਹੌਰ ਪਾਕਿਸਤਾਨ ਜਿਹੜੀ ਮਰਜ਼ੀ ਆ
ਹਾਂ,
ਦੂਆ ਦੇਖੋ, ਇਹ ਰਸਤਾ ਬਣਾਉਣਾ ਲਾ ਆਇਆ ਸੀ,
ਅੱਛਾ ਜੀ,
ਇਹ ਰਸਤਾ ਅਸੀਂ ਬਣਾਉਣਾ। ਅੱਜ ਅਸੀਂ ਚਲੇ ਗਏ ਘਰ, ਹੁਣ ਪਤਾ ਨਹੀਂ ਤਾਂ ਅਸੀਂ ਪਹੁੰਚ ਗਏ।
ਵਾਹ ਜੀ ਵਾਹ।
ਹਾਂ,
ਇਹ ਮਾਲਕੀ ਆ
ਇਹ ਮਾਲਕੀ, ਇਹ ਮਾਲਕੀ।
ਜਗ੍ਹਾ ਸਾਰੀ? ਆਹ ਆਹ ਤਾਂ ਖੈਰ ਵੀ ਆ ਬੜਾ ਆ, ਫਲਾਈ ਆ।
ਹਾਂ,
ਲੈ ਆ ਹੈਗਾ ਜੀ ਔਲਾ, ਦੇਸੀ ਲੱਗਦਾ।
ਆਂਵਲਾ। ਹਾਂਜੀ, ਦੇਖੀ,
ਕਿਆ ਬਾਤਾਂ। ਦੇਖੋ ਭਾਜੀ, ਆਪਣਾ ਸ਼ੁਭ ਨਾਮ ਜੀ?
ਮੇਰਾ ਨਾਂ ਜੀ ਰਸਪਾਲ।
ਰਸ਼ਪਾਲ। ਤੇ ਰਸ਼ਪਾਲ ਜੀ, ਇੱਕ ਗੱਲ ਦੱਸੋ, ਉਦਾਂ ਦੇਖਿਆ ਜਾਵੇ ਜੰਗਲ ਜੰਗਲ ਦਾ ਅਸਲੀ ਮਜ਼ਾ ਅੰਦਰ ਜਾ ਕੇ ਹੀ ਆ, ਬਾਹਰੋਂ ਤਾਂ ਬਾਹਰੋਂ ਤਾਂ ਕੁਝ ਵੀ ਨਹੀਂ ਲੱਗਦਾ ਪਤਾ।
ਹਾਂਜੀ ਹਾਂਜੀ, ਚਲ ਚੱਲ ਚੱਲ ਪੁੱਤ, ਚਲੋ ਕੋਈ
ਬੱਲੇ ਬੱਲੇ।
ਚੱਲ ਚੱਲ ਪੁੱਤ ਚੱਲ।
ਲਓ ਜੀ, ਅੱਜ ਤੁਹਾਡਾ ਸਾਥ ਮਿਲ ਗਿਆ, ਦੇਖ ਲਓ, ਕਿਸੇ ਨਾ ਕਿਸੇ ਦਾ ਸਾਥ ਮਿਲ ਜਾਂਦਾ ਕੋਈ ਚੀਜ਼ ਦੇਖਣ ਨੂੰ। ਵਾਹ ਜੀ ਵਾਹ, ਵਾਹ ਕਿਆ ਬਾਤਾਂ।
ਆਹ
ਓ ਹੋ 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 ਹੋ। ਹਾਂਜੀ ਲਓ ਜੀ, ਹਾਂਜੀ ਹਾਂਜੀ, ਆਹਾ ਹਾ ਹਾ।
ਗਰਮੀਆਂ ਨੂੰ ਬੜੀ ਬੜੀ ਦੂਰੋਂ ਦੁਨੀਆ ਆਉਂਦੀ ਹੈ।
ਇੱਥੇ ਆ ਦੇਖੋ ਤਾਂ, ਮਤਲਬ ਇਹ ਸਾਨੂੰ ਹੀ ਨਹੀਂ ਪਤਾ। ਵਾਹ, ਇਹ ਅੰਬ ਕਿੰਨਾ ਪੁਰਾਣਾ ਜੀ?
ਸਾਡੀ ਹੋਸ਼ ਤੋਂ ਪਹਿਲੇ ਦਾ ਜੀ, ਮੇਰੀ ਤਰਵੰਜਾ ਸਾਲ ਉਮਰ ਹੈ।
ਓ ਬੱਲੇ ਬੱਲੇ,
ਸਾਡੀ ਹੋਸ਼ ਤੋਂ ਪੁਰਾਣੇ ਦਾ ਇਹ। ਬੁੱਢੇ ਦੀ ਬੁੱਢੇ ਦੀ ਪਚਾਸੀ ਸਾਲ ਉਮਰ ਹੈ,
ਕਿੰਨੀ?
ਪਚਾਸੀ ਸਾਲ।
ਬੱਲੇ ਬੱਲੇ, ਲੱਗਦੀ ਨਹੀਂ।
ਹਾਂਜੀ।
ਦੇਖ ਲਓ। ਤੇ ਇੱਥੇ ਜਿਹੜੇ ਤੁਸੀਂ ਕਹਿੰਦੇ ਲੋਕ ਆਉਂਦੇ ਆ, ਉਹ ਕੀ ਕਰਨ ਆਉਂਦੇ ਆ?
ਆ ਲੋਕ ਆਉਂਦੇ ਉੱਥੇ ਆਪਣਾ ਬੈਠਣ ਆਉਂਦੇ। ਹੁਣ ਅਸੀਂ ਇੱਥੇ ਜਗ੍ਹਾ ਬਣਾ ਦੇਣੀ, ਸਾਫ਼ ਕਰ ਦੇਣੀ ਹੈ ਥੋੜ੍ਹੇ ਦਿਨਾਂ ਤੱਕ।
ਅੱਛਾ, ਇੱਥੇ ਫੇਰ ਉਹ ਵੀ ਲਾ ਲਓ, ਕੀ ਕਹਿੰਦੇ ਆ, ਉਹ ਸਟਾਲ ਜਿਹਾ ਲਾਓ ਅੰਦਰ, ਕੁਝ ਬਣਾਉਣ ਨੂੰ ਕੋਈ ਫਾਇਦਾ ਵੀ ਹੋਵੇ, ਰੋਜ਼ਗਾਰ ਚੱਲੇ।
ਨਾ ਜੀ, ਇੱਦਾਂ ਨਾ ਇੱਥੇ ਬੜੇ ਨੌ ਨੌ ਦਸ ਦਸ ਵਜੇ ਤੱਕ ਦੁਨੀਆ ਨੇ ਰਹਿਣਾ, ਬੈਠੇ ਰਹਿਣਾ।
ਇੱਥੇ ਬੈਠੇ ਰਹਿੰਦੇ ਆ।
ਹਵਾ ਇੱਥੇ ਇੰਨੀ ਸ਼ਾਨਦਾਰ ਚੱਲਦੀ ਹੈ ਗਰਮੀਆਂ ਨੂੰ ਵੀ ਜਿੱਦਾਂ ਠੰਡੀ
ਹਾਂ, ਇੱਥੇ ਵੀ ਮੈਨੂੰ ਲੱਗਦਾ ਖਾਂਦੇ ਪੀਂਦੇ ਵੀ ਹੋਣੇ ਨਾ ਲੋਕੀ, ਗੰਦ ਤਾਂ ਨਹੀਂ ਪਾ ਕੇ ਜਾਂਦੇ?
ਬਹੁਤ ਬਹੁਤ। ਉਹ ਉਹ ਮਾਤਾ ਦਾ ਮੰਦਿਰ ਹੈ, ਕੁਲਦੇਵੀ ਹੈ।
ਹਾਂਜੀ ਹਾਂਜੀ।
ਇਹ ਸਾਹਮਣੇ ਉਹ ਜਿਹੜਾ ਬੂਟਾ ਹੈ ਉਹ ਸਾਹਮਣੇ, ਉੱਥੋਂ ਉੱਥੋਂ ਵੀ ਸਾਰਾ ਕੁਝ ਜਾਪਦਾ ਹੈ।
ਅੱਛਾ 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 ਅੱਛਾ, ਲੈ ਜੀ ਲੈ।
ਉਹ ਸਾਡੀ ਕੁਲਦੇਵੀ ਹੈ,
ਇਹ ਇੱਥੇ ਮੈਂ ਗਿਆ ਸੀ, ਇੱਥੇ ਮਤਲਬ ਇੱਧਰ ਹੈ ਕੁਲ ਦੇਵੀ ਆ, ਥੱਲੇ ਬੋਰਡ ਲੱਗਾ ਜਿਹੜਾ, ਉਹੀ ਨਾ?
ਕੁਲ ਮਾਤਾ, ਉਹ ਕੁਲਦੇਵੀ ਹੈ ਸਾਡੀ। ਹਾਂਜੀ ਹਾਂਜੀ।
ਅੱਛਾ ਅੱਛਾ ਅੱਛਾ, ਦੇਖ ਲਿਆ।
ਇੱਥੇ ਇਹਨਾਂ ਨੇ ਮਿਲਟਰੀ ਨੇ ਆਉਣਾ ਹੈ, ਵਾਇਰਲੈਸ ਫਿੱਟ ਫਿੱਟ ਕਰ ਜਾਣੀ ਹੈ।
ਵਾਇਰਲੈਸ ਕਿਉਂ ਫਿੱਟ ਕਰਦੇ ਆ?
ਫਿਰ ਫਿੱਟ ਕਰਦੇ ਆ ਉਹ ਜਿਹੜਾ ਆਰਮੀ ਆਈ ਹੁੰਦੀ ਹੈ ਇੱਥੇ।
ਅੱਛਾ ਜੀ,
ਉਹਨਾਂ ਨੇ ਸਾਲ ਦਾ ਇੱਕ ਵਾਰੀ ਉਹਨਾਂ ਨੇ ਦੇਖਣ ਆਉਣਾ ਹੀ ਆਉਣਾ।
ਆਉਣਾ ਹੀ ਆਉਣਾ। ਅੱਛਾ ਅੱਛਾ,
ਇੱਥੇ ਛਾਉਣੀ ਦਾ ਐਲਾਨ ਹੋਇਆ ਪਹਿਲਾਂ, ਸਾਡੇ ਬਜ਼ੁਰਗ ਦੱਸਦੇ ਨੇ ਵੀ ਇੱਥੇ ਛਾਉਣੀ ਦਾ ਐਲਾਨ ਹੋਇਆ ਹਾ।
ਠੀਕ ਆ। ਅੱਛਾ ਜੀ, ਅੱਛਾ,
ਫਿਰ ਉਸ ਟਾਈਮ ਕੈਂਸਲ ਹੋ ਗਿਆ ਪ੍ਰੋਗਰਾਮ, ਵੀ ਉਹ ਪਿੰਡ ਪੂਰਾ ਉੱਠਣਾ ਪਿਆ।
ਠੀਕ ਆ ਠੀਕ ਆ ਠੀਕ।
ਫਿਰ ਇਸ ਕਰਕੇ ਸਰਕਾਰ ਕਹਿੰਦੀ ਵੀ ਨਹੀਂ,
ਹੂੰ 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 ਹੂੰ।
ਵੀ ਕੋਈ ਗੱਲ ਨਹੀਂ, ਤਾਂ ਕਰਕੇ ਹੈ।
ਅੱਛਾ ਜੀ। ਅੱਛਾ ਰਸ਼ਪਾਲ ਜੀ, ਜਿੱਦਾਂ ਤੁਸੀਂ ਦੱਸਦੇ ਵੀ ਇੱਥੋਂ ਲਾਹੌਰ ਜਿਹੜਾ ਆ ਦੁਆਨੀ ਪਰ ਨੀਵਾਂ ਆ ਇਸ ਜਗ੍ਹਾ ਤੋਂ, ਹੈ ਨਾ?
ਦੁਆਨੀ ਭਰ ਹੈ ਜੀ। ਹਾਂਜੀ ਹਾਂਜੀ, ਇਸ ਜਗ੍ਹਾ ਤੋਂ
ਤੇ ਲਾਹੌਰ ਇਸ ਸਾਈਡ ਆ ਸਾਹਮਣੇ ਇੱਧਰ, ਹੈ ਨਾ?
ਇਸ ਇਸ ਸਾਈਡ
ਤੇ ਇਥੋਂ ਦੀਦਾ ਹੋਊਗਾ, ਮਤਲਬ ਹੁਣ ਨਹੀਂ, ਪਹਿਲਾਂ।
ਬੈਰ ਦੂਰਬੀਨ ਨਾਲ,
ਅੱਛਾ ਜੀ,
ਦੂਰਬੀਨ ਨਾਲ ਦਿਸਦਾ।
ਆਹ ਦੇਖ ਲਓ।
ਦੂਰਬੀਨ ਲਾਉਂਦੇ ਨੇ ਇੱਥੇ, ਉਹ ਫਿੱਟ ਕਰਦੇ ਨਾ, ਮਿਲਟਰੀ ਫਿੱਟ ਕਰਦੀ ਹੈ।
ਅੱਛਾ, ਲਾਉਂਦੇ ਆ ਦੂਰਬੀਨ। ਅੱਛਾ ਅੱਛਾ ਜੀ, ਅੱਛਾ, ਠੀਕ ਆ।
ਅਸੀਂ ਦੇਖਦੇ ਦੇਖੀ ਹੈ, ਅਸੀਂ ਉਹਨਾਂ ਨਾਲ ਇੱਥੇ ਬੈਠੀ ਕੇ ਦਿਖਣੀ।
ਅੱਛਾ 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 ਅੱਛਾ, ਦੇਖ ਲਓ।
ਅਸੀਂ ਅੱਠ ਵਜੇ ਆਈਏ ਤਾਂ ਫਿਰ ਆਈ ਜਾਣਾ ਅਸੀਂ,
ਹਾਂ
ਤੇ ਆ ਕੇ ਅਸੀਂ ਇੱਥੇ ਬੈਠੇ ਰਹਿਣਾ।
ਹਾਂ, ਦੇਖ ਲਓ, ਇੰਨਾ ਵਧੀਆ ਇੱਥੇ ਹਵਾ ਕਿੰਨੀ ਸੋਹਣੀ ਚੱਲਦੀ ਆ।
ਹਾਂਜੀ, ਇੱਥੇ
ਇੱਧਰ ਅੰਦਰ ਨੂੰ ਜਾ ਸਕਦਾ ਮਾੜਾ ਜਿਹਾ?
ਚੱਲੋ।
ਇੱਥੇ ਗਰਮੀਆਂ ਨੂੰ ਨਜ਼ਾਰਾ, ਗਰਮੀਆਂ ਨੂੰ ਆਹੀ ਪਰਨਾ ਰੱਖਿਆ ਹੁੰਦਾ ਨਾਲ, ਇੱਥੇ ਲੰਮੇ ਪਾਣਾ ਆ ਕੇ ਬੱਕਰੀਆਂ ਇੱਥੇ ਚੁਗਦੀਆਂ ਨਾ।
ਵਾਹ ਜੀ ਵਾਹ, ਦੇਖੋ ਆ ਕਿੰਨਾ ਕੜੀ ਪੱਤਾ ਲੱਗਾ ਜੀ।
ਹਾਂਜੀ, ਬਹੁਤ
ਹੈਂ ਭਾਜੀ, ਆ ਬਸੂਟੀ ਤੁਹਾਡੀ ਆਹ ਹੈ ਨਾ, ਬਸੂਟੀ ਹੈ, ਬਸੂਟੀ ਹੈ ਨਾ? ਆਹ ਬਸੂਟੀ।
ਮਜ਼ਬੂਤੀ
ਕਿੰਨਾ ਮਤਲਬ ਗੁਣਕਾਰੀ ਪੇੜ ਪੌਦੇ ਲੱਗੇ ਹੋ ਆ ਇੱਥੇ, ਪਰ ਸਾਨੂੰ ਲੋਕਾਂ ਨੂੰ ਪਤਾ ਨਹੀਂ ਮੇਰੇ ਹਿਸਾਬ ਨਾਲ, ਜਿਹੜੇ ਇੱਥੇ ਆਉਂਦੇ ਵੀ ਹੁਣ ਉਹਨੂੰ ਕਈਆਂ ਨੂੰ ਨਹੀਂ ਪਤਾ ਹੁੰਦਾ ਹੋਣਾ।
ਸਾਰੇ। ਨਾ ਸਾਡੇ ਕੋਲ ਕਈ ਬੂਟੇ ਪਟਾ ਕੇ ਲੈਂਦੇ ਨੇ ਕੜੀ ਪੱਤੇ ਦੇ,
ਕੜੀ ਪੱਤੇ ਤੇ ਲੈ ਕੇ ਜਾਂਦੇ ਆ।
ਬੂਟੇ ਪੱਟੀ ਕੇ ਦਿੰਦੇ ਅਸੀਂ ਇਹਨਾਂ ਨੂੰ।
ਅੱਛਾ ਅੱਛਾ ਅੱਛਾ,
ਆਏ ਬੂਟਾ ਪੱਟੀ ਕੇ ਦੇਣਾ।
ਨਹੀਂ ਚਲੋ ਬਹੁਤ ਵਧੀਆ। ਆਹ ਦੇਖੋ, ਇਹ ਆ ਲਓ, ਆਹ ਦੇਖੋ ਮੋਰ ਹੈਗੇ ਆ ਇੱਥੇ।
ਹਾਂਜੀ, ਮੋਰ ਆਉਂਦੇ, ਮੋਰ ਰਾਤੀ ਨੂੰ ਇੱਥੇ ਹੁੰਦੇ ਨੇ, ਮੋਰ ਦੇ ਪੰਖ ਬੜੇ ਹੁੰਦੇ ਇੱਥੇ।
ਹਾਂ, ਆ ਮਾੜਾ ਜਿਹਾ ਮੈਂ ਅੱਗੇ ਹੋ ਕੇ ਆਇਆ ਇੱਕ ਮਿੰਟ ਬਸ। ਆ ਦੇਖ ਲਓ ਕਿੰਨਾ ਸੋਹਣਾ ਪੇੜ ਆ ਇਹ। ਮੈਨੂੰ ਫਿਰ ਲੱਗਦਾ ਇਹ ਸੌ ਸਾਲ ਤੱਕ ਘੱਟੋ ਘੱਟ ਸੌ ਡੇਢ ਸੌ ਸਾਲ ਪੁਰਾਣਾ ਹੋਣਾ ਇਹ।
ਦੇਖੋ ਜੀ, ਉਹ ਬੁੱਢੇ ਦੀ।
ਆ ਇੱਧਰਲੇ ਪਾਸੇ ਜਿਹੜਾ ਸਾਹਮਣੇ ਮੈਨੂੰ ਇੱਧਰ ਦਿਖ ਰਿਹਾ ਆਹ, ਇਹ ਕਿਹੜਾ ਏਰੀਆ ਆ, ਕਿਹੜਾ ਪਿੰਡ ਆ ਇਹ?
ਇਹ ਚਮੂਈ ਹੈ ਜੀ, ਉਹ ਇਹ ਨਰੰਗਪੁਰ ਹੈ ਸਾਹਮਣੇ, ਇਹ ਨਰੰਗਪੁਰ, ਉਹਦੇ ਅੱਗੇ ਚਮੂਈ ਹੈ।
ਹਾਂਜੀ, ਅੱਛਾ ਨਰੰਗਪੁਰ ਆ ਇਹ, ਚਮੂਈ। ਅੱਛਾ
ਹਾਂਜੀ, ਉਹ ਉੱਪਰ ਪਹਾੜੀਆਂ ਜਿਹੜੀਆਂ ਆ ਗਈਆਂ ਪਈਆਂ, ਉਹ ਚਮੂਈ ਹੈ ਔਰ ਬੇੜੰਗ ਹੈ।
ਠੀਕ ਆ ਠੀਕ ਆ ਠੀਕ ਆ। ਬੇਡਿੰਗ, ਅੱਛਾ ਬੇਡਿੰਗ, ਦੇਖ ਲਓ। ਤੇ ਰਸ਼ਪਾਲ ਜੀ, ਜਾਨਵਰਾਂ ਦਾ ਖਤਰਾ ਕਿੰਨਾ ਕੁ ਇੱਥੇ? ਜੰਗਲੀ ਜਾਨਵਰ ਜਿੱਦਾਂ ਤੁਹਾਡੇ ਉਹ ਕੋਈ, ਹਾਂਜੀ ਹੈਗੇ ਆ ਦਿਨੇ?
ਇਹ ਜਾਨਵਰ ਬਹੁਤ ਹੈ ਜੀ, ਬਹੁਤ ਹੈ, ਬਹੁਤ ਆ, ਦਿਨੇ ਹੈ ਨਹੀਂ।
ਅੱਛਾ, ਰਾਤੀ ਫੇਰ ਔਖਾ ਹੈ ਹਨਾ ਕੰਮ।
ਰਾਤੀ ਨੂੰ ਰਾਤੀ ਨੂੰ ਕਈ ਦਾ ਸੂਰ ਹੈ, ਸਾਂਭਰ ਨਾ,
ਹਾਂਜੀ ਹਾਂਜੀ
ਗੋਂਦਾ ਨਾ, ਇਹ ਰਾਤੀ ਨੂੰ ਨਿਕਲਦੇ ਨੇ।
ਹਾਂ, ਅੱਛਾ ਅੱਛਾ ਅੱਛਾ, ਠੀਕ ਆ, ਚਲੋ ਦੇਖ ਲਓ।
ਹੁਣ ਮੱਕੀ ਦਾ ਸੀਜ਼ਨ ਥਾ ਤਾਂ ਸੂਰਾਂ ਨੇ।
ਹਾਂਜੀ, ਹੂੰ, ਮੱਕੀ ਦੇ ਸੀਜ਼ਨ ਤੇ ਸੂਰਾਂ ਨੇ ਕੰਮ ਖਰਾਬ ਕਰਨਾ ਹੈ ਨਾ।
ਹਾਂਜੀ
ਅੱਛਾ, ਮੱਕੀ ਹੁੰਦੀ ਇੱਥੇ?
ਹਾਂਜੀ,
ਠੀਕ ਆ,
ਦੇਸੀ ਮੱਕੀ
ਅੱਛਾ ਜੀ ਅੱਛਾ। ਤੇ ਇੱਧਰਲੀ ਸਾਈਡ ਨੂੰ ਆਪਣਾ ਕਿਹੜੇ ਮਾਤਾ ਦਾ ਮੰਦਿਰ ਆ?
ਧਰਮਪੁਰ ਜੀ, ਧਰਮਪੁਰ ਦੀ
ਧਰਮਪੁਰ ਦੇਵੀ ਮਾਤਾ, ਹਾਂ ਰਾਈਟ ਰਾਈਟ ਰਾਈਟ। ਚਲੋ ਰਸ਼ਪਾਲ ਜੀ ਚਲੀਏ, ਹੈਂ ਆ ਦੇਖੀਏ ਮਾੜਾ ਜਿਹਾ, ਆਹ ਜੇ ਤੋੜ ਹੁੰਦਾ ਤਾਂ, ਆਵਲਾ ਤੋੜ ਹੁੰਦਾ ਤਾਂ ਨਾ
ਆਮਲੇ। ਹਾਂ, ਠਹਿਰੋ, ਮੈਂ ਲਿਆਉਣਾ ਤੁਹਾਨੂੰ ਦੱਸਣਾ।
ਇੱਧਰੋਂ ਹੱਥ ਪੈਣਾ ਨਹੀਂ ਉਹਨੂੰ, ਇਹ ਥੋੜਾ
ਇੱਧਰੋਂ ਨਹੀਂ ਪੈਣਾ, ਉਹ ਥੱਲੇ ਥੱਲੇ ਤੋੜਦੇ ਆ। ਥੱਲੇ ਹੈਗੇ, ਥੱਲੇ ਹੈਗੇ, ਥੱਲੇ ਹੈਗੇ,
ਥੱਲੇ ਤੋੜ ਹੋਣੇ ਆ ਹੈਨਾ। ਹਾਂ ਥੱਲੇ ਹੀ ਤੋੜ ਹੋਣੇ।
ਥੱਲੇ ਹੈ।
ਹੂੰ ਆ ਜਾਓ ਤੁਸੀਂ, ਚਲੋ ਅੱਗੇ। ਇੱਥੇ ਮੈਨੂੰ ਪੁਦੀਨੇ ਦੀ ਖੁਸ਼ਬੂ ਆ ਰਹੀ ਹੈ ਜੀ।
ਨਹੀਂ ਜੀ, ਪੁਦੀਨਾ ਹੈ ਨਹੀਂ, ਇਹ ਪੂਤਨਾ ਬੂਟੀ ਹੈ, ਪੁਦੀਨਾ ਬੂਟੀ।
ਹਾਂ, ਕਿਹੜੀ ਪੁਦੀਨਾ ਬੂਟੀ ਹੈ ਇਹ?
ਇਹ ਇਹ ਹੈ ਇਹ ਵਾਲੀ, ਇਹ ਜਿਹੜੀ ਹੈ,
ਕਿੱਥੇ ਦਿਖਾਇਓ ਤਾਂ। ਇਹ ਇਹ ਖਰਾਬ ਸਿਹਤ ਲਈ ਖਰਾਬ ਤਾਂ ਨਹੀਂ ਹੁੰਦੀ?
ਇਸੇ ਇਹ ਡੰਗਰ ਖਾਂਦੇ ਨੇ ਇਹਨੂੰ।
ਅੱਛਾ, ਇਹਦੀ ਖੁਸ਼ਬੂ ਆਉਂਦੀ ਉਦਾਂ ਦੀ।
ਹਾਂਜੀ, ਇਹਦੀ ਇਹ ਇਹ ਹੈਗੀ ਪੂਤਨਾ ਬੂਟੀ।
ਇਹ ਕਈ ਤਾਂ ਹੁੰਦੀਆਂ ਜੀ ਜਿੰਨਾ ਜਿੱਦਾਂ ਹਾਂ ਇੱਕ ਕਾਂਗਰਸ ਘਾਹ ਆ ਹੈਨਾ, ਇਹਨਾਂ ਖਾਜ ਹੋਣ ਲੱਗ ਪੈਂਦੀ, ਇਹਨਾਂ ਤਾਂ ਨਹੀਂ ਹੁੰਦੀ?
ਹਾਂਜੀ ਹਾਂਜੀ, ਗਾਜਰ ਬੂਟੀ ਇਹਦੇ ਨਾਲ ਨਹੀਂ ਹੁੰਦੀ, ਉਹ ਗਾਜਰ ਗਾਜਰ ਬੂਟੀ ਹੈ।
ਅੱਛਾ ਅੱਛਾ, ਗਾਜਰ ਬੂਟੀ, ਹਾਂਜੀ ਉਹੀ, ਉਹਨੂੰ ਕਾਂਗਰਸ ਘਾਹ ਵੀ ਕਹਿੰਦੇ ਆ।
ਹਾਂਜੀ ਹਾਂਜੀ,
ਦੇਖ ਲਓ, ਬਹੁਤ ਵਧੀਆ ਚੀਜ਼ ਦਿਖਾਈ ਜੀ ਤੁਸੀਂ ਅੱਜ ਰਸ਼ਪਾਲ ਜੀ।
ਚਲੋ ਜੀ, ਮੇਲ ਹੋ ਮੇਲ ਹੋ ਗਈ ਤਾਂ ਹੋ ਗਈ।
ਮਤਲਬ ਮੈਂ ਸੋਚਿਆ ਨਹੀਂ ਸੀ, ਮੈਂ ਉਹੀ ਗੱਲ ਕਰਦਾ, ਦੇਖੋ ਰੱਬ ਨੇ ਮੇਲ ਕਿਤੇ ਰੱਖੇ ਹੁੰਦੇ ਆ ਤਾਂ ਹੋ ਹੀ ਜਾਂਦੇ ਆ।
ਬਸ ਜੀ,
ਲਓ ਜੀ, ਆਹ ਬਹੁਤ ਵਧੀਆ ਚੀਜ਼ ਲੱਗੀ ਮੈਨੂੰ ਵੀ, ਇੱਥੇ ਆਵਲੇ ਲੱਗੇ ਆ, ਬਹੁਤ ਸਾਰੇ ਬੰਦੇ ਤਰਸਦੇ ਆ ਇਹਨਾਂ ਨੂੰ, ਦੇਸੀ ਆਵਲਿਆਂ ਨੂੰ। ਫੜਾ ਮੈਂ ਇੱਕ ਮਿੰਟ, ਇਹ ਕੰਡੇ ਵੀ ਹੁੰਦੇ ਇਹਨੂੰ?
ਇਹ ਫੜੋ ਨਾ, ਕੰਡੇ ਨਹੀਂ ਹੁੰਦੇ ਇਹਨੂੰ।
ਅੱਛਾ, ਇਹਨੂੰ ਨਹੀਂ ਹੁੰਦੇ, ਰੁਕ ਜਾਓ। ਆਹ ਲਓ, ਆਹ ਲਓ, ਲਓ ਜੀ, ਕਿਆ ਬਾਤਾਂ।
ਤੁਸੀਂ ਤੋੜੋ, ਤੁਸੀਂ ਤੋੜੋ, ਮੈਂ ਲਫਾ ਲੈਣਾ,
ਮੈਂ ਤੋੜਦਾ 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 ਤੋੜਦਾ, ਛੱਡ ਦੋ, ਕੋਈ ਨਹੀਂ ਕੋਈ ਨਹੀਂ।
ਮੈਂ ਲਫਾ ਆਇਆ ਇਹਨੂੰ।
ਆਹ ਦੇਖੋ ਤਾਂ।
ਇਹ ਹੁਣ ਬਰਖ ਬਾਰਿਸ਼ ਪਈ ਹੈ ਨਾ, ਇਹਨਾਂ 'ਚ ਰਸਾ ਪੂਰਾ ਹੋ ਗਿਆ।
ਹਾਂਜੀ ਹਾਂਜੀ, ਹਾਂ
ਇਹ ਹੁਣ ਫੈਕਟਰੀ ਨੂੰ ਜਾਣੇ ਨੇ,
ਹਾਂ ਹਾਂ। ਇੱਥੋਂ ਕੌਣ ਤੋੜਦਾ ਫੇਰ ਆ ਕੇ ਜੀ?
ਇਹ ਠੇਕੇਦਾਰ ਲੈਂਦੇ ਨੇ ਇਹਨਾਂ ਨੂੰ,
ਇਹ ਜਗ੍ਹਾ ਕਿਹਦੀ ਆ?
ਇਹ ਆਪਣੀ ਮਾਲਕੀ ਨੇ।
ਮਾਲਕੀ। ਅੱਛਾ ਅੱਛਾ, ਫਿਰ ਤੁਸੀਂ ਉਹਨੂੰ ਕਰ ਦਿੰਦੇ ਆ, ਕੀ ਕਹਿੰਦੇ ਆ, ਇਹ ਕਿੱਦਾਂ ਵਿਕਦੇ ਆ?
ਆਈ ਹਾਂਜੀ, ਵੇਚੀ ਦੇਣੇ ਨੇ। ਇਹ ਬੂਟੇ ਦੇ ਹਿਸਾਬ ਨਾਲ ਵਿਕੀ ਜਾਂਦੇ ਆ, ਤਿੰਨ ਚਾਰ ਸੌ ਰੁਪਈਆ ਬੂਟਾ।
ਅੱਛਾ, ਮੈਂ ਤਾਂ ਕਹਿੰਦਾ ਸੀ ਬਹੁਤ ਮਹਿੰਗੇ
ਹੁਣ ਪੈਂਤੀ ਪੈਂਤੀ ਰੁਪਏ ਕਿੱਲੋ ਗਏ ਨੇ ਮੰਡੀ
ਇਸ ਵਾਰੀ।
ਜਲੰਧਰ।
ਅਗਲੀ ਵਾਰ, ਪਿਛਲੀ ਵਾਰੀ ਕਿ
ਹੁਣ ਹੁਣ ਠੇਕੇਦਾਰ ਤੋੜ ਕੇ ਲਿਆ ਦੇਣਾ, ਠੇਕੇਦਾਰ ਤੋੜ ਕੇ ਲਿਆ ਦੇਣਾ।
ਹੈ ਲੈ ਗਏ ਪਹਿਲਾਂ?
ਹਾਂਜੀ,
ਅੱਛਾ,
ਤਾਂ ਪੈਂਤੀ ਰੁਪਏ ਕਿੱਲੋ ਗਏ।
ਹਾਂ ਗਏ ਹੁਣ ਇੰਨੇ ਤਾਂ।
ਦੇਸੀ ਹੈ ਨਾ, ਦੇਸੀ ਦਵਾ ਦੇ ਕੰਮ ਵੀ ਆਉਂਦਾ।
ਹਾਂ ਓ ਜੀ ਭਾਜੀ, ਹਾਂਜੀ।
ਉਹ ਮੀਆਂ ਤੈਨੂੰ ਲਾਣਾ ਪੈਣਾ ਉੱਪਰ, ਘੰਟਾ ਬਾਅਦ ਲਾਣਾ ਪੈਣਾ ਤੈਨੂੰ, ਤਾਂ ਬੜੀ ਜਲਦ ਬਰਬਾਨੀ।
ਇਹਦੀ ਫਿਰ ਸਫਾਈ ਕੌਣ ਕਰੂਗਾ ਜਗ੍ਹਾ ਦੀ?
ਹਾਂਜੀ,
ਇਹਨਾਂ ਦੀ ਇਸ ਜਗ੍ਹਾ ਦੀ ਸਫਾਈ ਤੁਸੀਂ ਆਪ ਹੀ ਕਰਨੀ ਆ?
ਆਹੀ ਕਰਨਾ ਹੈ।
ਅੱਛਾ, ਕੋਈ ਪੰਚਾਇਤ ਵਗੈਰਾ ਨਹੀਂ ਲਗਾਉਂਦੀ?
ਨਾ ਨਾ ਨਾ, ਕੋਈ ਨਹੀਂ ਹੋਈ। ਇਹਦਾ ਇਹ ਸਾਡੀ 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 ਮਾਲਕੀ ਹੈ।
ਮਾਲਕੀ, ਇਹ ਮਾਲਕੀ ਤੁਹਾਡੀ ਹੈ ਜੀ? ਅੱਛਾ ਅੱਛਾ ਅੱਛਾ। ਤੇ ਜਿਹੜਾ ਇਹਦੇ ਵਿੱਚ ਖੈਰ ਵਗੈਰਾ ਲੱਗਾ ਆ ਹੈਗਾ ਆ ਹੈ?
ਇਹ ਖੈਰ ਖੈਰ ਹੈਗਾ, ਖੈਰ ਹੈ, ਆਂਵਲਾ ਹੈ, ਖੈਰ ਉਹ ਉਹ ਅਸੀਂ ਵੇਚਣੇ।
ਤੇ ਉਹ ਖੈਰ ਵੀ ਫਿਰ ਤੁਹਾਡੇ ਤੁਹਾਨੂੰ ਹੀ ਆਉਂਦਾ ਹੋਣਾ ਜੋ ਉਹਦਾ ਹੈ ਨਾ, ਤੁਸੀਂ ਵੇਚਣੇ ਹੈ ਨਾ।
ਹਾਂਜੀ,
ਇੱਕ ਖੈਰ ਜਿਹੜਾ ਆ ਉਹ ਕਿੰਨੇ ਚਿਰ ਚ ਹੋ ਜਾਂਦਾ ਵੱਢਣ ਯੋਗ ਹੈ?
ਵੀਹ ਸਾਲ, ਵੀਹ ਸਾਲ
ਅੱਛਾ, ਤੇ ਖੈਰ ਦਾ ਰੇਟ ਕੀ ਆ?
ਦਾ ਬਥੇਰਾ ਯਾਰ।
ਰੇਟ ਚੌਦਾਂ ਹਜ਼ਾਰ ਰੁਪਈਆ ਫੁੱਟ ਹੈ।
ਅੱਛਾ ਜੀ, ਅੱਛਾ, ਠੀਕ ਆ।
ਚਲ ਇਹ ਬਣਾ ਵਾ ਹੈਂ। ਹਾਂ ਦਾ ਯਾਰ ਨਾ ਵਾ ਮੀਆਂ ਨੂੰ ਮੀਆਂ ਨੂੰ ਕੀਤਾ ਨਹੀਂ ਖਾਲੀ।
ਲੋ
ਦੇਖਿਆ ਉੱਪਰ?
ਦੇਖਿਆ ਜੀ, ਦੇਖਿਆ, ਮੈਂ ਤਾਂ ਹੈਰਾਨ ਰਹਿ ਗਿਆ, ਪਹਿਲੀ ਵਾਰੀ ਦੇਖਿਆ ਮੈਂ ਇਹ।
ਤੁਸੀਂ ਪੁੱਜੇ ਨਹੀਂ ਨਾ ਉੱਪਰ, ਕੋਈ ਟੱਕਰਿਆ ਨਹੀਂ ਤੁਹਾਨੂੰ।
ਨਹੀਂ ਨਹੀਂ ਨਹੀਂ, ਸਾਨੂੰ ਉਹ ਦੇਖੋ ਕੋਈ ਟੱਕਰੂਗਾ ਫੇਰ ਦੇਖਾਂਗੇ, ਉਹੀ ਗੱਲ ਆ।
ਹਾਂ
ਨਹੀਂ ਚਲੋ ਬਹੁਤ ਵਧੀਆ ਲੱਗਾ
ਹਾਂ,
ਉਧਰ ਗਈ ਆ ਕਿੱਥੇ
ਤੁਹਾਨੂੰ। ਹੈ ਤੁਹਾਡਾ
ਬੜੀ ਉੱਚੀ ਜਗ੍ਹਾ ਇਹ ਜੀ।
ਬੱਕਰੀਆਂ ਇਹ।
ਤੁਹਾਡਾ ਕੀ ਨਾਮ ਆ ਜੀ?
ਮੇਰੇ ਨਾਲ ਰਾਜਮਾਲਾ ਜੀ।
ਰਾਜ ਮੱਲ। ਅੱਛਾ ਜੀ, ਅੱਛਾ, ਠੀਕ ਆ।
ਹਾਂਜੀ,
ਆਹ ਦੇਖੋ ਜੀ ਇੱਧਰ ਆ ਵੀ ਲੱਗੇ ਹੈ ਨਾ ਆਂਵਲੇ, ਦੇਖੋ ਕਿੰਨੇ ਵਧੀਆ ਆ।
ਹਾਂਜੀ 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 ਹਾਂਜੀ,
ਇਹ ਥੋੜੇ ਵੱਡੇ ਲੱਗਦੇ ਉਤੋਂ ਹੈ ਨਾ, ਇਹ ਉਹੀ ਚੀਜ਼ ਆ?
ਇਹ ਹੋਈ।
ਇਹੀ ਹੈ, ਇਹ
ਹਾਂ ਜੀ,
ਹਾਂ ਦੇਸੀ ਆ।
ਦੇਸੀ ਹੈ ਸਾਰੇ।
ਚਲੋ ਬਹੁਤ ਸੋਹਣਾ ਜੀ।
ਸਾਡੇ ਇੱਥੇ ਦੂਆ ਫਾਰਮੀ ਆਂਵਲਾ ਨਹੀਂ ਹੁੰਦਾ, ਸਾਡਾ
ਹਾਂ
ਦੇਸੀ ਹੁੰਦਾ।
ਇੱਥੇ ਦੇਸੀ ਆਂਵਲਾ ਹੀ ਹੋਣਾ, ਕਿਉਂਕਿ ਇੱਧਰ ਦੇਸੀ ਚੀਜ਼ ਚੱਲਦੀ ਹੈ ਇਹਨਾਂ ਰੱਖਾਂ ਵਿੱਚ।
ਨਹੀਂ ਨਹੀਂ, ਬਹੁਤ ਵਧੀਆ। ਹਾਂ ਅੱਛਾ, ਤੁਹਾਡੀ ਉਮਰ ਹੈਗੀ ਆ ਜੀ ਪਚਾਸੀ ਸਾਲ, ਤੁਸੀਂ ਹਜੇ ਵੀ ਦੌੜੇ ਭੱਜੇ ਆ ਹੈਂ ਫਿਰਦੇ, ਖਾਣੇ ਕੀ ਆ ਇਹ ਦੱਸੋ
ਹਾਂਜੀ, ਖਾਣਗੇ ਖਾਣਗੇ ਰੋਟੀ ਰਾਟੀ ਖਾਈ ਦੀ ਔਰ
ਰੋਟੀ ਖਾਈ ਦੀ ਹੈ, ਰੋਟੀ,
ਹੈਂ?
ਰੋਟੀ ਰਾਟੀ ਦੁੱਧ ਦੱਧ ਪੀ ਲਈਦਾ, ਹੋਰ ਕੀ ਬਸ ਸਾਰਾ
ਹੋਰ ਕੋਈ ਨਹੀਂ,
ਅੱਛਾ, ਤੇ ਹੋਰ ਇੱਥੇ ਆਪਣਾ ਕੁਝ ਜੜੀ ਬੂਟੀ ਇਦਾਂ ਦੀ ਕੁਝ,
ਹੈ ਨਹੀਂ ਕੋਈ
ਕੁਛ ਨਹੀਂ।
ਜਾਂ ਤਾਂ ਫੇਰ ਇਹਦਾ ਆਲੇ ਦੁਆਲੇ ਦਾ এনवायरमेंਟ ਦਾ ਹੀ ਅਸਰ ਆ ਇੰਨਾ?
ਨਾ।
ਇੰਨਾ ਹਵਾ ਠੰਡੀ ਹਵਾ ਆਇਆ ਹੁਣ ਆਈ ਹੁਣ ਤਾਂ ਇੱਥੇ ਆ, ਅਸੀਂ ਉੱਪਰ ਜਾਣਾ ਹਾਂ, ਉੱਥੇ ਉੱਪਰ ਲੰਮੇ ਪੈ ਜਾਣਾ ਮਾਤਾ ਦੇ,
ਹਾਂਜੀ। ਹੂੰ
ਹਾਂ, ਇਹ
ਉੱਥੇ ਠੰਡੀ ਹਵਾ ਚੱਲਦੀ।
ਅੱਛਾ, ਉੱਪਰ।
ਹਾਂਜੀ,
ਇਹ ਵੀ ਉੱਚੀ ਜਗ੍ਹਾ,
ਹਾਂਜੀ,
ਇਹ ਵੀ ਠੰਡੀ ਹਵਾ ਹੈ।
ਜਿੰਨੀ ਇੱਧਰ ਉੱਚੀ ਜਗ੍ਹਾ ਉਨਾ ਉਹਦੇ ਮੁਕਾਬਲੇ 'ਚ ਉੱਧਰ।
ਰਾਤ ਨੂੰ ਸ਼ਾਮ ਨੂੰ ਅਸੀਂ ਸੱਤ ਵਜੇ ਜਾਣਾ ਇੱਥੋਂ,
ਹਾਂ ਹਾਂ। ਇਹ ਇਹ ਨਾ ਇੱਥੇ ਦੀ ਹਵਾ ਦੇ ਵਿੱਚ ਨਾ ਬੜਾ ਗੁਣ ਆ।
ਠੰਡੀ ਹਵਾ ਹੈ। ਭਾਈ ਵਧੀਆ ਖੜੇ।
ਹੂੰ,
ਕਹਿੰਦੇ ਜਿਹੜਾ ਕੜੀ ਪੱਤਾ ਆ ਉਹਦੀ ਹਵਾ ਬੜੀ ਚੰਗੀ ਹੁੰਦੀ ਹੈ ਜੀ।
ਹਾਂਜੀ,
ਉਹੀ ਤਾਂ ਹੈ ਯਾਰ, ਸੇ ਗੰਧ ਲਾ
ਹਾਂ ਗਾਂਧਲਾ, ਹਾਂਜੀ ਗਾਂਧਲਾ, ਬਿਲਕੁਲ
ਸਾਡਾ ਗਾਂਧਰਾ, ਅਸੀਂ ਗਾਂਧਰਾ ਲਾਉਂਦੇ ਹਾਂ।
ਗੰਧ ਲਾ।
ਗਾਂਧਲਾ ਕਹਿੰਦੇ ਤੁਸੀਂ ਜ਼ਿਆਦਾ। ਹਾਂ ਮੈਨੂੰ ਪਤਾ, ਇਹ ਗੱਲ ਸੁਣੀ ਸੀ ਮੈਂ। ਚਲੋ ਜੀ, ਬਹੁਤ ਵਧੀਆ ਜੀ, ਬਹੁਤ ਸੋਹਣਾ ਲੱਗਾ ਤੁਹਾਨੂੰ ਮਿਲ ਕੇ।
ਚੰਗਾ ਜੀ,
ਅੱਗੇ ਜਾ ਕੇ ਆਉਨੇ ਕਿਤੇ।
ਅੱਗੇ ਜਾਏ।
ਚਲੋ ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ ਰਸ਼ਪਾਲ ਜੀ।
ਧੰਨਵਾਦ ਜੀ, ਚੰਗਾ ਜੀ,
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।
ਚੰਗਾ ਜੀ,
ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਫਿਰ ਮਿਲਦੇ ਹਾਂ ਜਲਦ ਤੋਂ ਜਲਦ। ਹਾਂਜੀ ਚੰਗਾ ਜੀ, ਚੰਗਾ, ਬਾਏ।
ਅੱਛਾ ਚਲੋ ਚਲੋ ਆਓ। ਲੈ।
ਲਓ ਜੀ, ਬਹੁਤ ਵਧੀਆ ਲੱਗਾ ਜੀ ਮਿਲ ਕੇ ਇੱਥੇ।